ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦੀ ਬੀਤੀ ਦੇਰ ਰਾਤ ਉਹਨਾਂ ਦੇ ਘਰ ਵਿੱਚ ਸ਼ੱਕੀ ਹਾਲਾਤਾਂ ਵਿੱਚ ਗੋਲੀ ਲੱਗਣ ਨਾਲ ਮੌਤ ਹੋ ਗਈ। ਗੋਲੀ ਗੋਗੀ ਦੇ ਸਿਰ ਵਿੱਚ ਲੱਗੀ, ਪਰ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਗੋਲੀ ਕਿਵੇਂ ਚੱਲੀ ਅਤੇ ਕਿਸ ਨੇ ਚਲਾਈ। ਡੀਸੀਪੀ ਜਸਕਰਨ ਸਿੰਘ ਤੇਜਾ ਨੇ ਦੱਸਿਆ ਹੈ ਕਿ ਗੁਰਪ੍ਰੀਤ ਗੋਗੀ ਨੂੰ ਹਸਪਤਾਲ ਲਿਆਂਦਾ ਗਿਆ ਤੇ ਘਟਨਾ ਰਾਤ ਕਰੀਬ ਬਾਰਾਂ ਵਜੇ ਦੀ ਹੈ। ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਉਣ ਲਈ ਪੋਸਟਮਾਰਟਮ ਕਰਵਾਇਆ ਜਾਵੇਗਾ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਘਰ ਦੇ ਲੋਕ ਅਤੇ ਸੁਰੱਖਿਆ ਕਰਮਚਾਰੀ ਕਮਰੇ ਵਿੱਚ ਪਹੁੰਚੇ, ਜਿੱਥੇ ਉਹ ਖੂਨ ਨਾਲ ਲਥਪਥ ਪਿਆ ਸੀ।
ਦੇਖੋ, ਐਮਐਲਏ ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ।
ਕੰਨਪੱਟੀ
ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ ਜਾਊ।
ਜੀ।
ਹਾਂਜੀ,
ਟਾਈਮ ਕੀ ਸੀਗਾ, ਸਮੇਂ?
ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ। ਤੇ ਸਰ ਹੁਣ ਕੋਈ ਅਹ, ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਅਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਵਾ ਕਿ ਡਿਪਰੈਸ਼ਨ 'ਚ ਸੀਗੇ ਕੁਛ?
ਨਹੀਂ, ਦੇਖੋ, ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਆ ਹੋਇਆ, ਤੇ ਉਹ ਹੁਣ ਬਾਕੀ ਅਸੀਂ ਜਿਹੜਾ ਕੱਲ੍ਹ ਨੂੰ ਪੋਸਟਮਾਰਟਮ ਕਰਾਂਗੇ।
ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ ਐਮਐਲਏ ਗੋਗੀ ਦੇ ਗੋਲੀ ਲੱਗਣ ਨਾਲ ਜਿਹੜੀ ਅਚਾਨਕ ਗੋਲੀ ਚੱਲੀ, ਇਹੀ ਪਤਾ ਲੱਗਾ ਜੇ ਮੈਂ ਤੇ ਆਏ ਹੀ ਆ ਜੀ, ਪਰ ਬਹੁਤ ਮਾੜਾ, ਬਹੁਤ ਮਾੜਾ।
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ।
ਬਹੁਤ ਵੱਡਾ ਘਾਟਾ ਜੀ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ, ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ, ਬਹੁਤ ਮਾੜਾ ਹੋਇਆ।
ਸਰ, ਕਿੰਨੇ ਕੁ ਵਜੇ ਤੁਹਾਨੂੰ ਇਤਲਾਹ ਮਿਲੀ ਤੇ ਕੀ
ਮੈਨੂੰ ਹੁਣ ਪੰਦਰਾਂ ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ ਪਤਾ ਲੱਗ?
ਪਤਾ ਨਹੀਂ ਫਿਰ ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗ ਕੇ ਗੋਲੀ ਚੱਲ ਸਕਦੀ।